ਇਹ ਦੇਖੋ ਬੋੜੀ ਵੀ ਜਾਨਾ ਲੈ। ਬਿਲ ਦਿਖਾਓ। ਉਹ। ਇਹਨਾਂ ਨੂੰ ਦੇਖੋ। ਇਹ ਸਰ ਕੀ ਅਪੀਲ ਕਰਦੇ ਤੈਨੂੰ? ਨਹੀਂ ਮੈਂ ਇਹਨੂੰ ਫੇਕ ਨਹੀਂ ਕਰਦਾ। ਇਹ ਉਹਨਾਂ ਦੀ ਭੈਣ ਜੀ ਬ੍ਰਾਂਡਡ ਝੋਦਾ। ਮੈਨੂੰ ਦੇਖੋ ਬ੍ਰਾਂਡਡ ਹੀ ਹੈ। ਮੈਂ 60 ਵਿੱਚ ਸੂਤੋ। ਇਹਦਾ ਪੈਸੇ ਦਿੱਤਾ। ਮੈਂ ਤੁਹਾਨੂੰ ਇਹ ਦੇਖੋ ਇਹ ਬ੍ਰਾਂਡ ਚਾਹੁੰਦੇ ਐ 60 ਦੇ ਛੋਟੇ। ਬਾਈ ਨੂੰ ਇਹ ਮੈਂ 60 ਨਗਲ ਮੈਂ ਲੈਣੀ ਆ। ਉਹਨਾਂ ਨੂੰ ਬੁਲਾ ਰਿਹਾ ਬੰਦਗੀ ਟਾਈਮ। ਨਹੀਂ ਲੈ ਜਾਨੀ। ਇਹਨਾਂ ਨੂੰ ਤੇ ਤੋਰੋ ਦਿਓ ਦੇਖੋ। ਇਹਨਾਂ ਨੂੰ ਇਹਨਾਂ ਨੂੰ ਤੋਰ ਲਓ ਬੈਣਾ। ਸਾਡਾ ਕੀ ਸੀ? 60 200 ਗ੍ਰਾਮ ਵਾਲੀ ਰਹੀ ਹੈ। ਭਾਈ ਗਰੂ ਇਹਦੇ ਸਿੱਕੀ ਵੀ ਆਕੇ ਪੜਿਆ ਤੇ ਉਹ ਵੀ ਤਾਂ ਸਿੱਕੀ ਹੈ ਨਾ ਮੇਰੇ ਵੀ ਜਦੋਂ ਪੂਰਾ ਪੈ ਗਿਆ ਆ ਦੇਖੋ ਮੈਂ ਬਣਾਨੀ ਹੈ ਇੱਕ ਮਿੰਟ ਮੈਂ ਬੁਲਾ ਰਹੀ ਹਾਂ ਭਾਈ ਗਰੂ ਮੇਰੇ ਕੋਲ ਪੂਰੀ ਫਾਈਲ ਹੈ ਮੇਰੇ ਕੋਲ ਤੋਂ ਪਹਿਲਾਂ ਹਾਂਜੀ ਇੱਕ ਮਿੰਟ ਇਹਦੀ ਉਹਦਾ ਕ ਵੇਚਿਆ ਦੁਕਾਨ ਵਾਲਾ ਆ ਥੋੜਾ ਉੱਤੇ ਕਰੋ ਮਨੀਸ਼ ਸਾਹਿਬ ਮਨੀਸ਼ ਸਾਹਿਬ ਲੈ ਜਾ ਤੁਸੀਂ ਟੈਸਟ ਪਾਓ ਸੈਂਪਲ ਲੈ ਥੋੜਾ ਉੱਤੇ ਕਰੋ ਪਾਉਂਚ ਦਿਖਾਓ ਉੱਤੇ ਕਰੋ ਸੈਂਪਲ ਲੈ ਕੇ ਲਓ ਇਹ ਲੋ ਖੋਲੋ ਮੈਨੇਜਰ ਸਾਹਿਬ ਪੀੜੇ ਦੁਕਾਨਾ ਤੇ ਤੁਸੀਂ ਗਏ ਤੇ ਕੀ ਫੀਲ ਕੀਤੀ ਅਸੀਂ ਬਈਆ 10 ਰੁਪਏ ਦੇ ਦਿਓ ਬਾਕੀ ਦਾ ਬਾਬਾ ਜੀ ਦੇ ਜਿਸ ਤਰ੍ਹਾਂ ਪਿੱਛੇ ਦਿਸਣਾ ਜੀ ਪਤਾ ਲ ਜਾਦੀ ਨੂੰ ਦੀ ਫੈਕਟਰੀ ਤੇ ਵਿਕਦਾ ਇੱਥੇ ਡਾਲਦਾ ਵਈ ਚੈੱਕ ਕਰ ਲੋ ਚੈੱਕ ਕਰੋ ਇਹਨਾਂ ਦੇ ਦੱਸਣ ਮੁਤਾਬਕ ਮੈਨੂੰ ਵੀ ਇਹ ਸਾਬਿਤ ਕਰਨ ਲੋ ਹੈ ਪਰ ਇਹ ਸਿਫਤੀ ਆ ਕਿ ਕਿਹੜਾ ਆ ਅਜੇ ਤੱਕ ਤਾਂ ਬਿਲਕੁਲ ਨਹੀਂ ਆ ਮਤਲਬ ਇਹਨੂੰ ਕੀ ਕੀ ਕਹਿ ਸਕਦੇ ਆ ਬਿਲਕੁਲ ਹੀ ਗਲਤ ਆ ਵਿਕਦਾ ਡਾਡਾ 90% ਵਿਕਦਾ ਇੱਥੇ ਬਾਈ ਨੂੰ ਪਰ ਮੈਂ ਨਹੀਂ ਵੇਚਦਾ ਵਿਕਦਾ ਮੈਂ ਹਾਂਜੀ ਵਿਕਦਾ ਇੱਥੇ ਡਾਲਦਾ ਸੱਤ ਗੱਲ ਜੀ ਇਹ ਬ੍ਰਾਂਡਡ ਚੋਂ ਵੀ ਕਰਦੇ ਆਂ ਪਤਾ ਨਹੀਂ ਵੈਗੁਰਦੀ ਕਾ ਖਾਲਸਾ ਵੈਗੁਰਦੀ ਕੀ ਫਤਿਹ ਮੈਂ ਜਤਿੰਦਰਪਾਲ ਸਿੰਘ ਮੈਨੇਂਜਰ ਗੋਦਰਾ ਸ਼ਹੀਦ ਗੰਗਸਾਹਬ ਸੱਤੀ ਪ੍ਰਾਲਾ ਕੀਤਾ ਜਾਂ ਬੀਤੇ ਦਿਨ ਕਮੇਟੀ ਕੋ ਸੋਸ਼ਲ ਮੀਡੀਆ ਤੇ ਬਾਤ ਅੰਚੀ ਦੇ ਇਫੈਕਟਿਵ ਬਣੀ ਸੱਤੀ ਆਰਥਿਕਾ ਸ਼ਿਕਾਤਾਂ ਤੇ ਹਲਕੋ ਤੋਂ ਵੀ ਪ੍ਰਾਲਾ ਕੀਤਾ ਇਸ ਜਾਲੀ ਦੇਸੀ ਕੋ ਰਿਫੈਕਟਰੀ ਫੰਡ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸचेत ਹੋਏ ਹਾਂ ਸचेत ਤੇ ਪਹਿਲਾਂ ਵੀ ਸਾਂ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਲੀ ਘੂਆ ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਲਵਾੜ ਕਰਨ ਦੇ ਸੀ ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ ਜਿਨ੍ਹਾਂ ਇਹ ਜਾਲੀ ਦੇਸੀ ਘੋ ਦੀ ਫੈਕਟਰੀ ਫੜੀ ਆ ਜਿਹੜਾ ਪਰਦਾ ਫਾਸ਼ ਹੋਇਆ ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸੰਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਆਂ ਕਿ ਵੱਧ ਤੋਂ ਵੱਧ ਸਾਨੂੰ ਸੰਯੋਗ ਦਵੇ ਪੁਲਿਸ ਪ੍ਰਸ਼ਾਸਨ ਪੁਲਿਸ ਫਲਾਈ ਡਿਪਾਰਟਮੈਂਟ ਵੀ ਸਾਨੂੰ ਸੰਯੋਗ ਦਵੇ ਜਿਸ ਦੇ ਨਾਲ ਗੁਰਦਰਾ ਛੀਦਗੰਜ ਸਾਹਿਬ ਦੇ ਆਲ ਦੁਵਾਲੇ ਜਿੰਨੇ ਆਜੀ ਤੌਰ ਤੇ ਜਿਹੜੇ ਖੋਖੇ ਟਾਇਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਛੀਸੀਆਂ ਦੇ ਵਿੱਚ ਬ ਦੇਸੀਕੂ ਵਿੱਚ ਦੇ ਆ ਉਹਦਾ ਕੋਈ ਬ੍ਰਾਂਡ ਕੋਈ ਮਾਰਕਾ ਨਹੀਂ ਹੁੰਦਾ ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਆਂ ਕੇਵਲ ਬਾਬਾ ਜੀ ਦੀ ਜੋਤ ਆਦ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਹਾਡੇ ਤੁਸੀਂ ਵੀ ਸਾਡੇ ਭਰਾ ਜੂ ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ ਉਹਨਾਂ ਨੂੰ ਮੇਰੀ ਇਹ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ ਆਪਾਂ ਸੰਗਤ ਦੀ ਸਿਹਤ ਨਾ ਖਲਵਾੜ ਨਾ ਕਰੀਏ ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ ਆਪਾਂ ਕਿਤੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ ਜੇ ਅਸੀਂ ਜਾਲੀ ਕਿਉਂ ਵਿਕਰੀ ਕਰਦੇ ਪਏ ਆ ਹਨਾ ਅਸੀਂ ਨਿੱਜੀ ਥੋੜੇ ਜਿ ਮਫਾਦਿਆਂ ਵਾਸਤੇ ਇਹਨਾਂ ਚੀਜ਼ਾਂ ਨੂੰ ਲਾਲਚ ਨੂੰ ਛੱਡੀਏ ਤੇ ਦੇਸੀ ਕਿਉਂ ਬ੍ਰਾਂਡਡ ਅੱਛੀ ਕੁਆਲਿਟੀ ਦਾ ਹੀ ਕਿਉਂ ਸੰਗਤ ਨੂੰ ਦਿੱਤਾ ਜਾਵੇ ਹੈ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਤੇ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰ੍ਹਾ ਆ ਮੇ ਦੇਸੀ ਕਿਉਂ ਛੋਟੇ ਛੋਟੇ ਟੇਬਲ ਲਗਾ ਕੇ ਈਵਨ ਕੇ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਝ ਲੋਕ ਹੈਂਗ ਕੀਤਾ ਹੰਦਾ ਹੱਥ ਦੇ ਵਿੱਚ ਦੇਸੀ ਕੋ ਛੋਟੇ ਛੋਟੇ ਲਫਾਫਿਆਂ ਚ ਪਾਇਆ ਹੁੰਦਾ ਆ ਉਹ ਕਿੱਥੋਂ ਮਾਰਕ ਹੋਇਆ ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ ਸੰਕਤ ਵਿਚਾਰੀ ਭੋਲੀ ਹੈ ਜੀ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਸ ਚ ਨਹੀਂ ਗਿਆ ਕਦੀ ਚੈੱਕ ਕੀਤਾ ਹੋਵੇ ਉਹ ਲੱਗਦਾ ਜੀ ਵੱਡੀ ਫੈਕਟਰੀ ਬੜੀ ਧੀਰ ਉਹਨਾਂ ਦੇ ਪਰਿਵਾਰੀ ਦੇ ਵਿੱਚ ਜਿਹੜਾ ਨਵੀਂ ਦੇਸੀ ਤੋਂ ਬਦਲਦਾ ਸੀ ਫਿਰ ਉਸ ਤੋਂ ਬਾਅਦ ਟੀ ਡਬਲ ਉੱਪਰ ਆ ਲੈ ਕੀਤਾ ਜਾਂਦਾ ਜੀ ਨਹੀਂ ਅਸੀਂ ਇਸ ਤਰ੍ਹਾਂ ਹੈ ਜੀ ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ ਇਸ ਸਬੰਧ ਦੇ ਵਿੱਚ ਮਾਨਜੁਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਕਿ ਇਹ ਵੱਤ ਵਾਦੇ ਇਸ ਚੀਜ਼ ਨੂੰ ਨੱਥ ਪਾਓ ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸ਼ਰਨਾ ਖਲਵਾੜ ਨਾ ਹੋਵੇ ਅਸੀਂ ਬਾਰ-ਬਾਰ ਜਾ ਕੇ ਸੰਗਤ ਦੁਕਾਨਦਾਰਾਂ ਨੂੰ ਆਰਜੀ ਟੇਬਲ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਆ ਪਰੰਤੂ ਕੁਝ ਕੁਝ ਦੁਕਾਨਦਾਰ ਕੁਝ ਆਰਜੀ ਟੇਬਲ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ ਪਰੰਤੂ ਜਿਹੜਾ ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ ਇਹਨਾਂ ਦੇ ਉੱਤੇ ਸਟੰਜਾ ਕਸਣਾ ਹੁੰਦਾ ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨਹੀਂ ਕਸਣਾ ਹੁੰਦਾ ਮੈਂ ਕਹਿੰਦਾ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਜੀ ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਫੂਡ ਸਪਲਾਈ ਡਿਪਾਰਟਮੈਂਟ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ ਪੁਲਿਸ ਪ੍ਰਸ਼ਾਸਨ ਸਾਨੂੰ ਸੰਜੋਗ ਦਿੰਦਾ ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋਈ ਐਕਸ਼ਨ ਵੇਖਣ ਨੂੰ ਇਰਦਗਰਦ ਮਿਲਿਆ ਆ ਅਸੀਂ ਉਹਨਾਂ ਫੂਡ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਬਾਨਾ ਨੂੰ ਬੇਨਤੀ ਕਰਦੇ ਆ ਵੱਧ ਤੋਂ ਵੱਧ ਇੱਥੇ ਸੈਂਪਲ ਚੈਕ ਬੇਸਿਕੀ ਉਧਿਕ ਕੁਆਲਿਟੀ ਮਿਆਰ ਚੈਕ ਕੀਤਾ ਜਾਵੇ ਜਿਸ ਦੇ ਨਾਲ ਜੇ ਕੋਈ ਮੈਂ ਸਾਡਾ ਮਕਸਦ ਇਹ ਨਹੀਂ ਕਿ ਆ ਵੀ ਕਿਸ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ ਸਾਡਾ ਮਕਸਦ ਇਹ ਹੈ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘੋਲ ਲੈ ਆ ਕੇ ਬਾਬਾ ਜੀ ਦੀ ਯੋਤ ਵਾਸਤੇ ਰੱਖ ਲਵੇ ਇਹੀ ਹੈ ਸਾਡੀ ਮੰਗ ਹੈ ਸੰਗਤ ਨੂੰ ਅਸੀਂ ਵੇਖੋ ਜੀ ਅਬ ਕਥਾਵਾ ਸਾਡੀ ਹੁੰਦੀ ਆ ਰੋਜ਼ਾਨਾ ਸ਼ਾਮ ਨੂੰ ਸਾਡੇ ਕਥਾਵਾਚਕ ਸਭਾ ਨੂੰ ਵੀ ਬੇਨਤੀ ਕਰਦੇ ਆ ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਹੈ ਵਰਲਡ ਦੇ ਉੱਤੇ ਈਵਨ ਕਿ ਗੁਰਦਰਾ ਸਾਹਿਬ ਜੀ ਦੇ ਵਿੱਚ ਅਸੀਂ ਆਲਦ ਵਾਲੇ ਬੋਰਡ ਲਵਾਏ ਹੋਏ ਆ ਵੀ ਨਕਲੀ ਘੋਟੂ ਆ ਨਕਲੀ ਘੋਟੂ ਨਾ ਖਰੀਦ ਕੀਤਾ ਜਾਵੇ ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਏ ਬਗਾਏ ਸੰਗਤ ਨੂੰ ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਹਫਤਾਵਾਰੀ ਸਮਾਗਮ ਦੇ ਵਿੱਚ ਚਪਾਰਾ ਸਾਹਿਬ ਦੇ ਵਿੱਚ ਉਹ ਕਿਤੇ ਨਾ ਕਿਤੇ ਇਹਨਾਂ ਦਾ ਉਹਨੂੰ ਕਹਾਂ ਲਾਂਗੇ ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ